ਯਾਦਾਂ ਦੇ ਪਰਛਾਵੇਂ ਭਾਗ ਦੋ। ਬਲਬੀਰੋ ਰੋਂਦੀ ਹੋਈ ਆਖਦੀ ਕਿ ਬਾਗੀ ਨੇ ਮੇਰੇ ਨਾਲ ਧੋਖਾ ਕੀਤਾ, ਮੇਰੀ ਇਹੋ ਜਿਹੀ ਜ਼ਿੰਦਗੀ ਉਹਦੀ ਵਜ੍ਹਾ ਨਾਲ ਹੀ ਹੋਈ ਆ, ਉਹੀ ਆ ਜਿਹਦੇ ਕਰਕੇ ਮੈਨੂੰ ਪੜ੍ਹਾਈ ਵਿੱਚ ਹੀ ਛੱਡਣੀ ਪਈ। ਮੰਨਤ ਕਹਿੰਦੀ, ਕਿਹੋ ਜਿਹਾ ਧੋਖਾ ਕੀਤਾ ਉਹਨਾਂ ਨੇ ਤੁਹਾਡੇ ਨਾਲ? ਬਲਬੀਰੋ ਨੇ ਚੌਂਕੇ ਵਿੱਚ ਬੈਠੀ ਭੋਲੀ ਵੱਲ ਵੇਖਿਆ ਕਿ ਕਿਤੇ ਆ ਨਾ ਜਾਵੇ ਤੇ ਮੰਨਤ ਨੂੰ ਆਖਦੀ, ਧੀਏ, ਬਾਕੀ ਮੇਰੀ ਕਿਸਮਤ ਵਿੱਚ ਜੋ ਲਿਖਿਆ ਸੀ ਉਹੀ ਮਿਲਣਾ ਸੀ, ਤੂੰ ਛੱਡ ਪਰੇ ਹੁਣ ਪੁਰਾਣੀਆਂ ਗੱਲਾਂ ਨੂੰ। ਮੰਨਤ ਕਹਿੰਦੀ, ਮੈਂ ਨਹੀਂ ਪੁੱਛਦੀ ਤੁਹਾਨੂੰ ਕੋਈ ਵੀ ਗੱਲ, ਪਰ ਤੁਸੀਂ ਤੇ ਮੈਨੂੰ ਇੰਜ ਲੱਗਦਾ ਕਿ ਇੱਕ ਦਿਨ ਲਈ ਵੀ ਨਹੀਂ ਭੁੱਲੇ ਹੋਣੇ। ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਕੇ ਰੋਣਾ ਤੇ ਬਾਗੀ ਅੰਕਲ ਨੂੰ ਧੋਖੇਬਾਜ਼ ਆਖਣਾ, ਇਸ ਲਈ ਹੀ ਤੁਹਾਡਾ ਚਿਹਰਾ ਮੁਰਝਾਇਆ ਜਿਹਾ ਰਹਿੰਦਾ ਆ। ਮੈਂ ਤੁਹਾਡੇ ਮੁਖ ਤੇ ਕਦੇ ਵੀ ਖੁਸ਼ੀ ਨਹੀਂ ਦੇਖੀ, ਹਮੇਸ਼ਾ ਪਰੇਸ਼ਾਨੀ ਹੀ ਦੇਖੀ ਆ। ਇਸ ਲਈ ਮੈਂ ਬਾਗੀ ਅੰਕਲ ਨੂੰ ਪੁੱਛਦੀ ਆਂ ਕਿ ਤੁਸੀਂ ਮੇਰੀ ਚਾਚੀ ਦੇ ਹਾਸੇ ਖੇੜੇ ਕਿਉਂ ਖੋਹ ਲਏ ਉਸ ਤੋਂ? ਬਲਬੀਰੋ ਕਹਿੰਦੀ, ਨਹੀਂ ਮੰਨਤ, ਤੂੰ ਹੁਣ ਕੋਈ ਗੱਲ ਨਾ ਪੁੱਛੀਂ ਉਹਨੂੰ, ਉਹ ਵੀ ਪਰਿਵਾਰ ਵਾਲਾ ਆ ਤੇ ਮੇਰੀ ਨੂੰਹ ਕੀ ਸੋਚੇਗੀ ਮੇਰੇ ਬਾਰੇ। ਬਾਕੀ ਇਹੋ ਪਰੇਸ਼ਾਨੀਆਂ ਤੇ ਘਰ ਦੀ ਗਰੀਬੀ ਕਰਕੇ ਆ ਤੇ ਜੀਤੇ ਦੇ ਨਾ ਕੰਮ ਕਰਨ ਕਰਕੇ ਆ। ਮੰਨਤ ਕਹਿੰਦੀ, ਚੱਲ ਠੀਕ ਆ ਚਾਚੀ, ਨਹੀਂ ਪੁੱਛਦੀ ਮੈਂ। ਮੰਨਤ ਆਖਦੀ ਹੈ, ਮੈਂ ਚੱਲਦੀ ਆਂ ਚਾਚੀ। ਭੋਲੀ ਰੋਟੀ ਬਣਾ ਰਹੀ ਸੀ ਤੇ ਆਖਦੀ ਮੰਨਤ ਨੂੰ, ਚੱਲ ਹੀ ਪਈ, ਮੈਂ ਬਸ ਆ ਰਹੀ ਸੀ, ਰੋਟੀਆਂ ਬਣ ਗਈਆਂ, ਮੰਨਤ ਰੋਟੀ ਖਾ ਕੇ ਜਾਵੀਂ। ਭਾਬੀ ਮੰਨਤ ਕਹਿੰਦੀ, ਭਾਬੀ ਕੀ ਬਣਾਇਆ ਤੁਸੀਂ ਅੱਜ? ਭੋਲੀ ਕਹਿੰਦੀ, ਭਿੰਡੀਆਂ ਦੀ ਸਬਜ਼ੀ ਆ ਤੇ ਨਾਲ ਖੱਟਾ ਆ। ਮੰਨਤ ਕਹਿੰਦੀ, ਅੱਛਾ, ਸਾਡੇ ਅੱਜ ਆਲੂ ਬੜੀਆਂ ਬਣੀਆਂ। ਚੱਲ ਭਾਬੀ ਤੂੰ ਕੌਲੀ ਵਿੱਚ ਪਾ ਦੇ ਥੋੜ੍ਹੀ ਜਿਹੀ ਸਬਜ਼ੀ। ਭੋਲੀ ਨੇ ਸਬਜ਼ੀ ਕੌਲੀ ਵਿੱਚ ਪਾ ਕੇ ਮੰਨਤ ਨੂੰ ਫੜਾ ਦਿੱਤੀ ਤੇ ਆਖਦੀ, ਮੰਨਤ ਕਿਸੇ ਦਿਨ ਤੇਰੀ ਪਸੰਦ ਦੀ ਕੜ੍ਹੀ ਬਣਾਊਂ, ਤੂੰ ਇੱਧਰ ਹੀ ਰੋਟੀ ਖਾਈਂ। ਮੰਨਤ ਕਹਿੰਦੀ, ਭਾਬੀ ਕਿਸੇ ਦਿਨ ਕਿਉਂ, ਕੱਲ੍ਹ ਹੀ ਬਣਾ ਲੈ ਤੂੰ ਕੜ੍ਹੀ, ਬਹੁਤ ਸਵਾਦ ਬਣਾਉਂਦੀ ਆਂ। ਭੋਲੀ ਕਹਿੰਦੀ, ਮੰਨਤ ਕੱਲ੍ਹ ਨੂੰ ਤੇ ਤੇਰੀ ਭੂਆ ਨੇ ਆਪਣੀ ਨੂੰਹ ਨੂੰ ਲੈ ਕੇ ਆਉਣਾ ਆ, ਫਿਰ ਕਿਸੇ ਦਿਨ ਬਣਾ ਲਊਂ। ਮੰਨਤ ਕਹਿੰਦੀ, ਭੂਆ ਦੀ ਨੂੰਹ ਵੀ ਕੜ੍ਹੀ ਦਾ ਸਵਾਦ ਦੇਖ ਲਵੇਗੀ। ਭੋਲੀ ਕਹਿੰਦੀ, ਨਾ ਭੈਣੇ, ਭੂਆ ਨੇ ਤੇ ਕਹਿਣਾ ਮੇਰੀ ਨੂੰਹ ਦੇ ਦੰਦ ਖੱਟੇ ਕਰ ਦਿੱਤੇ ਪਹਿਲੀ ਵਾਰੀ ਆਈ ਦੇ।
ਦੋਨੋਂ ਹੱਸਣ ਲੱਗ ਪਈਆਂ ਤੇ ਮੰਨਤ ਆਪਣੇ ਘਰੇ ਚਲੀ ਗਈ। ਬਲਬੀਰੋ ਰੋਟੀ ਖਾ ਕੇ ਮੰਜੇ ਤੇ ਲੰਮੀ ਪੈ ਗਈ। ਭੋਲੀ ਵੀ ਕੰਮ ਨਿਬੇੜ ਬਲਬੀਰੋ ਦੇ ਕੋਲ ਹੀ ਮੰਜੇ ਤੇ ਸੀਰਤ ਨਾਲ ਲੰਮੀ ਪੈ ਗਈ। ਜੀਤੇ ਦਾ ਕੋਈ ਅਤਾ ਪਤਾ ਨਹੀਂ ਸੀ ਹੁੰਦਾ ਕਿ ਕਦੋਂ ਆਏ। ਉਹਦੀ ਹੁਣ ਕੋਈ ਬਹੁਤੀ ਪਰਵਾਹ ਵੀ ਨਹੀਂ ਸੀ ਕਰਦਾ। ਭੋਲੀ ਨੇ ਵੀ ਆਪਣੇ ਆਪ ਨੂੰ ਸਮਝਾ ਲਿਆ ਸੀ ਕਿ ਹੁਣ ਆਪ ਹੀ ਹਿੰਮਤ ਕਰ ਦਿਨ ਕੱਟਣੇ ਪੈਣੇ ਆ। ਜੀਤੇ ਤੋਂ ਕੋਈ ਉਮੀਦ ਨਹੀਂ ਸੀ ਕਰਦੀ ਉਹ। ਭੋਲੀ ਰੋਟੀ ਤੇ ਸਬਜ਼ੀ ਬਣਾ ਕੇ ਜੀਤੇ ਦੇ ਕਮਰੇ ਵਿੱਚ ਰੱਖ ਆਉਂਦੀ ਸੀ। ਕਈ ਵਾਰ ਆ ਕੇ ਖਾ ਲੈਂਦਾ ਸੀ ਤੇ ਕਈ ਵਾਰ ਉਵੇਂ ਹੀ ਪਈ ਰਹਿੰਦੀ ਸੀ। ਭੋਲੀ ਮੰਜੇ ਤੇ ਪੈਂਦੇ ਸਾਰ ਹੀ ਘੂਕ ਸੌਂ ਗਈ ਸੀ। ਸਾਰਾ ਦਿਨ ਘਰ ਦਾ ਕੰਮ ਵੀ ਉਹੀ ਕਰਦੀ ਸੀ। ਥੱਕ ਜਾਂਦੀ ਸੀ ਸਾਰਾ ਦਿਨ। ਬਲਬੀਰੋ ਲੰਮੀ ਪਈ ਆਪਣੀ ਜਵਾਨੀ ਦੇ ਦਿਨਾਂ ਨੂੰ ਯਾਦ ਕਰਨ ਲੱਗੀ। ਬਲਬੀਰੋ ਨੂੰ ਸਾਰੇ ਬੀਰੋ ਆਖਦੇ ਸਨ। ਪਿੰਡ ਦੇ ਸਕੂਲ ਵਿੱਚ ਅੱਠਵੀਂ ਤੱਕ ਪੜ੍ਹ ਕੇ ਪਿੰਡ ਬੱਸੀ ਦੇ ਵੱਡੇ ਸਕੂਲ ਵਿੱਚ ਪੜ੍ਹਨ ਲੱਗੀ ਸੀ। ਰੰਗ ਦੀ ਗੋਰੀ ਤੇ ਤਿੱਖੇ ਨੈਣ ਨਕਸ਼ਾਂ ਵਾਲੀ ਬੀਰੋ ਦੀ ਖੂਬਸੂਰਤੀ ਦੀ ਹਰ ਕੋਈ ਤਾਰੀਫ਼ ਕਰਦਾ ਸੀ। ਬੀਰੋ ਦਾ ਦਾਖਲਾ ਬਾਗੀ ਦੀ ਕਲਾਸ ਵਿੱਚ ਹੀ ਹੋਇਆ ਸੀ। ਬਾਗੀ ਵੀ ਬਹੁਤ ਹੀ ਸੋਹਣਾ ਤੇ ਆਪਣੇ ਹਮ ਉਮਰ ਦੇ ਮੁੰਡਿਆਂ ਤੋਂ ਸਿਰ ਕੱਢਵਾਂ ਸੀ। ਬਾਗੀ ਨੂੰ ਸਕੂਲ ਵਿੱਚ ਕੈਨੇਡਾ ਵਾਲਾ ਆਖ ਕੇ ਬੁਲਾਉਂਦੇ ਹੁੰਦੇ ਸਨ ਸਾਰੇ। ਉਹਨਾਂ ਦਿਨਾਂ ਵਿੱਚ ਬਾਗੀ ਦੀ ਵੱਡੀ ਭੈਣ ਦਾ ਵਿਆਹ ਕੈਨੇਡਾ ਰਹਿੰਦੇ ਇੱਕ ਮੁੰਡੇ ਨਾਲ ਹੋਇਆ ਸੀ। ਸਭ ਆਖਦੇ ਸੀ ਕਿ ਭੈਣ ਨੇ ਜਾ ਕੇ ਸਾਰੇ ਟੱਬਰ ਨੂੰ ਬੁਲਾ ਲੈਣਾ ਆ ਕੈਨੇਡਾ। ਬਾਗੀ ਦਾ ਘਰ ਪਿੰਡ ਵੜਦੇ ਸਾਰ ਹੀ ਆਉਂਦਾ ਸੀ। ਬਹੁਤ ਵੱਡੀ ਹਵੇਲੀ ਸੀ। ਇੱਕ ਦਿਨ ਬੀਰੋ ਆਪਣੀਆਂ ਸਹੇਲੀਆਂ ਨਾਲ ਸਾਈਕਲ ਤੇ ਸਕੂਲ ਜਾ ਰਹੀ ਸੀ ਤੇ ਬੀਰੋ ਦੀ ਸਹੇਲੀ ਸੁੱਖੀ ਆਖਦੀ, ਬੀਰੋ ਆਹ ਦੇਖ ਕੈਨੇਡਾ ਵਾਲੇ ਦੀ ਹਵੇਲੀ ਕਿੰਨੀ ਵੱਡੀ ਆ। ਬੀਰੋ ਆਖਦੀ, ਸੱਚੀਂ ਬਹੁਤ ਵੱਡੀ ਆ ਹਵੇਲੀ ਤੇ ਤਕੜੇ ਜ਼ਿਮੀਂਦਾਰ ਲੱਗਦੇ ਆ। ਸੁੱਖੀ ਨੇ ਕਿਹਾ, ਬੀਰੋ ਇੱਕ ਗੱਲ ਹੋਰ ਆ, ਕੈਨੇਡਾ ਵਾਲਾ ਤੇਰੇ ਵੱਲ ਬਹੁਤ ਦੇਖਦਾ ਰਹਿੰਦਾ ਕਲਾਸ ਵਿੱਚ, ਮੈਂ ਕਈ ਵਾਰੀ ਨੋਟ ਕੀਤਾ। ਬੀਰੋ ਕਹਿੰਦੀ, ਐਵੇਂ ਨਾ ਬੋਲੀ ਜਾਇਆ ਕਰ ਸੁੱਖੀ, ਉਹਨੇ ਭਲਾ ਮੇਰੇ ਵੱਲ ਕਿਉਂ ਦੇਖਣਾ? ਉਸ ਦਿਨ ਬੀਰੋ ਨੇ ਕਲਾਸ ਵਿੱਚ ਕਈ ਵਾਰ ਦੇਖਿਆ ਤੇ ਬਾਗੀ ਦੀ ਨਜ਼ਰ ਬੀਰੋ ਤੇ ਹੀ ਹੁੰਦੀ। ਇਸੇ ਤਰ੍ਹਾਂ ਹੀ ਦੇਖਦੇ ਦੇਖਦੇ ਇੱਕ ਕਲਾਸ ਤੇ ਹੋ ਗਈ, ਪਰ ਬਾਗੀ ਨੇ ਕਦੇ ਵੀ ਬੀਰੋ ਨੂੰ ਮੂੰਹੋਂ ਕੁਝ ਨਾ ਆਖਿਆ। ਦਸਵੀਂ ਕਲਾਸ ਵਿੱਚ ਬਾਗੀ ਨੇ ਆਪਣੇ ਇੱਕ ਦੋਸਤ ਹੱਥ ਰੁੱਕਾ ਭੇਜਿਆ ਸੀ ਬੀਰੋ ਲਈ ਕਿ ਉਹ ਦੋਸਤੀ ਕਰਨੀ ਚਾਹੁੰਦਾ ਆ।
ਬੀਰੋ ਵੀ ਬਹੁਤ ਪਸੰਦ ਕਰਦੀ ਸੀ ਬਾਗੀ ਨੂੰ। ਬੀਰੋ ਨੇ ਦੋਸਤੀ ਕਰਨ ਵਾਲੀ ਗੱਲ ਲਈ ਹਾਂ ਕਰ ਦਿੱਤੀ। ਹੁਣ ਉਹ ਕਦੇ-ਕਦੇ ਇੱਕ ਦੂਜੇ ਨੂੰ ਬੁਲਾ ਕੇ ਹਾਲ-ਚਾਲ ਪੁੱਛਣ ਲੱਗ ਪੈਂਦੇ ਤੇ ਕਦੇ-ਕਦੇ ਇੱਕ ਦੂਜੇ ਨਾਲ ਕਾਪੀ ਵੀ ਬਦਲ ਲੈਂਦੇ। ਬਾਗੀ ਨੇ ਬੀਰੋ ਨੂੰ ਪਿਆਰ ਕਰਨ ਵਾਲੀ ਗੱਲ ਉਹਦੀ ਕਾਪੀ 'ਤੇ ਲਿਖ ਦਿੱਤੀ। ਬੀਰੋ ਨੇ ਬਾਗੀ ਦੀ ਚਿੱਠੀ ਦਾ ਜਵਾਬ ਹਾਂ ਵਿੱਚ ਦਿੱਤਾ। ਹੁਣ ਦੋਨੋਂ ਕਦੇ-ਕਦੇ ਛੁੱਟੀ ਵੇਲੇ ਛੁਪ-ਛੁਪ ਕੇ ਗੱਲਬਾਤ ਵੀ ਕਰਦੇ। ਬਾਗੀ ਆਪਣੇ ਘਰ ਸਕੂਲ ਬੈਗ ਰੱਖ ਸਾਈਕਲ 'ਤੇ ਕਈ ਗੇੜੇ ਲਗਾਉਂਦਾ ਸੀ ਬੀਰੋ ਪਿੱਛੇ। ਬੀਰੋ ਵੀ ਹਰ ਵੇਲੇ ਖਿੜੀ-ਖਿੜੀ ਜਿਹੀ ਰਹਿੰਦੀ ਸੀ। ਸਾਈਕਲ 'ਤੇ ਜਾਂਦੀ ਹੋਈ ਵਾਰ-ਵਾਰ ਪਿੱਛੇ ਨੂੰ ਮੁੜ ਕੇ ਵੇਖਦੀ ਰਹਿੰਦੀ। ਸੁੱਖੀ ਉਹਨੂੰ ਮਜ਼ਾਕ ਕਰਦੀ ਰਹਿੰਦੀ ਤੇ ਆਖਦੀ ਕਿ ਅੱਗੇ ਨੂੰ ਦੇਖ ਕੇ ਚਲਾ ਸਾਈਕਲ, ਕਿਤੇ ਡਿੱਗ ਕੇ ਲੱਤ ਬਾਂਹ ਨਾ ਤੁੜਾ ਲਈਂ। ਜੇਕਰ ਲੱਤ ਬਾਂਹ ਟੁੱਟ ਗਈ ਤੇ ਘਰੇ ਬੈਠੀ ਕੈਨੇਡਾ ਵਾਲੇ ਨੂੰ ਮਿਲਣ ਲਈ ਵੀ ਤਰਸਦੀ ਫਿਰੇਂਗੀ ਫਿਰ। ਇੱਦਾਂ ਹੀ ਦੋਨਾਂ ਦਾ ਪਿਆਰ ਚਿੱਠੀ ਪੱਤਰ ਤੋਂ ਵੱਧਦਾ ਵੱਧਦਾ ਚੋਰੀ ਛਿਪੇ ਗੱਲਬਾਤ ਕਰਨ ਤੇ ਫਿਰ ਕਿਤੇ ਨਾ ਕਿਤੇ ਮੌਕਾ ਦੇਖ ਸੁੰਨਸਾਨ ਰਸਤੇ ਵਿੱਚ ਰੁਕ ਇੱਕ ਦੂਜੇ ਦਾ ਹੱਥ ਫੜਨ ਤੱਕ ਪਹੁੰਚ ਗਿਆ। ਸੁੱਖੀ ਨੇ ਆਲਾ ਦੁਆਲਾ ਦੇਖਦੀ ਰਹਿਣਾ ਕਿ ਕੋਈ ਆਉਂਦਾ ਜਾਂਦਾ ਹੋਵੇ ਤੇ ਆਵਾਜ਼ ਲਗਾ ਦੇਣੀ। ਬਾਗੀ ਉਹਨਾਂ ਦਾ ਪਿੱਛਾ ਕਰਦਾ ਕਰਦਾ ਬੀਰੋ ਦੇ ਪਿੰਡ ਤੱਕ ਛੱਡ ਕੇ ਆਉਂਦਾ ਸੀ। ਬੀਰੋ ਨੇ ਕਈ ਵਾਰ ਆਖਿਆ ਸੀ ਕਿ ਮੇਰੇ ਘਰੇ ਕਿਸੇ ਨੇ ਦੇਖ ਲਿਆ ਤੇ ਸ਼ੱਕ ਹੋ ਜਾਣੀ, ਤੂੰ ਸਾਡੇ ਪਿੰਡ ਰੋਜ਼-ਰੋਜ਼ ਨਾ ਆਇਆ ਕਰ। ਸਕੂਲ ਵਿੱਚ ਵੀ ਦੋਹਾਂ ਦੇ ਪਿਆਰ ਨੂੰ ਲੈ ਕੇ ਗੱਲਾਂ ਹੁੰਦੀਆਂ ਸਨ। ਵਿਦਿਆਰਥੀਆਂ ਤੋਂ ਅਧਿਆਪਕਾਂ ਵਿੱਚ ਪਹੁੰਚ ਗਈ। ਅੰਗਰੇਜ਼ੀ ਵਾਲੀ ਮੈਡਮ ਨੇ ਇੱਕ ਦਿਨ ਇਕੱਲੀ ਬੀਰੋ ਨੂੰ ਬੁਲਾਇਆ ਤੇ ਸਮਝਾਇਆ ਕਿ ਤੂੰ ਇੱਕ ਹੁਸ਼ਿਆਰ ਕੁੜੀ ਆਂ, ਪੜ੍ਹ ਲਿਖ ਕੇ ਜ਼ਿੰਦਗੀ ਵਿੱਚ ਕੁਝ ਬਣ ਸਕਦੀ ਆਂ, ਪਰ ਤੂੰ ਕਿਹੜੇ ਚੱਕਰਾਂ ਵਿੱਚ ਪੈ ਗਈ ਆਂ? ਇਹੋ ਜਿਹੇ ਕੰਮਾਂ ਵਿੱਚ ਬਦਨਾਮੀ ਤੋਂ ਸਿਵਾ ਹੋਰ ਕੁਝ ਪੱਲੇ ਨਹੀਂ ਪੈਂਦਾ। ਅਜੇ ਵੀ ਪੈਰ ਪਿੱਛੇ ਮੋੜ ਲਾ ਤੇ ਆਪਣੀ ਪੜ੍ਹਾਈ ਵੱਲ ਧਿਆਨ ਦੇ। ਬਾਗੀ ਦੇ ਪਿੱਛੇ ਲੱਗ ਆਪਣੀ ਜ਼ਿੰਦਗੀ ਖਰਾਬ ਨਾ ਕਰ। ਉਹਨੇ ਤੇ ਕੈਨੇਡਾ ਚਲੇ ਜਾਣਾ, ਤੂੰ ਆਪਣਾ ਸੋਚ। ਮੈਡਮ ਦੀਆਂ ਕਹੀਆਂ ਗੱਲਾਂ ਦਾ ਕੋਈ ਅਸਰ ਨਾ ਹੋਇਆ, ਕਿਉਂਕਿ ਇਸ਼ਕ ਦਾ ਭੂਤ ਬੀਰੋ ਦੇ ਸਿਰ 'ਤੇ ਸਵਾਰ ਹੋ ਗਿਆ ਸੀ। ਬਾਗੀ ਤੇ ਬੀਰੋ ਦੇ ਬਾਰ੍ਹਵੀਂ ਦੇ ਪੇਪਰ ਹੋਣ ਵਾਲੇ ਸੀ। ਬਾਗੀ ਦਾ ਕੈਨੇਡਾ ਦਾ ਕੰਮ ਵੀ ਬਣਨ ਵਾਲਾ ਸੀ।
ਵੀਰੋ ਨੂੰ ਬਾਗੀ ਤੋਂ ਵਿਛੜਨ ਦਾ ਡਰ ਜਿਹਾ ਲੱਗਾ ਰਹਿੰਦਾ। ਵੀਰੋ ਦੇ ਘਰਦੇ ਵੀ ਵੀਰੋ ਨੂੰ ਬਾਰ੍ਹਵੀਂ ਤੋਂ ਬਾਅਦ ਕੋਈ ਕੋਰਸ ਕਰਵਾਉਣਾ ਚਾਹੁੰਦੇ ਸੀ। ਵੀਰੋ ਦੀ ਭੂਆ ਨਰਸ ਸੀ ਤੇ ਉਹ ਚਾਹੁੰਦੀ ਸੀ ਕਿ ਵੀਰੋ ਨੂੰ ਵੀ ਨਰਸਿੰਗ ਕਰਵਾ ਦਿੱਤੀ ਜਾਵੇ। ਵੀਰੋ ਤੇ ਬਾਗੀ ਦੇ ਬਾਰ੍ਹਵੀਂ ਦੇ ਪੇਪਰ ਚੱਲ ਰਹੇ ਸਨ। ਇੱਕ ਦਿਨ ਬਾਗੀ ਨੇ ਵੀਰੋ ਨੂੰ ਬਾਹਰ ਕਿਤੇ ਮਿਲਣ ਨੂੰ ਕਿਹਾ। ਵੀਰੋ ਸੁੱਖੀ ਨੂੰ ਨਾਲ ਲੈ ਕੇ ਘਰ ਇਹੋ ਆਖ ਆ ਗਈ ਕਿ ਅੱਜ ਮੈਡਮ ਨੇ ਪੇਪਰ ਦੀ ਤਿਆਰੀ ਲਈ ਬੁਲਾਇਆ ਆ ਸਕੂਲ। ਸੁੱਖੀ ਆਖ ਰਹੀ ਸੀ ਕਿ ਤੂੰ ਤੇ ਬਾਗੀ ਨਾਲ ਘੁੰਮਣ ਜਾਣਾ, ਮੈਂ ਕੀ ਕਰਾਂਗੀ? ਵੀਰੋ ਨੇ ਸੁੱਖੀ ਨੂੰ ਆਪਣੀ ਇੱਕ ਹੋਰ ਸਹੇਲੀ ਦੇ ਘਰ ਰੁਕਣ ਨੂੰ ਕਿਹਾ ਤੇ ਆਪ ਬਾਗੀ ਨਾਲ ਚਲੀ ਗਈ। ਬਾਗੀ ਦੇ ਚਾਚੇ ਦਾ ਪਿੰਡ ਦੇ ਬਾਹਰ-ਬਾਹਰ ਘਰ ਸੀ। ਚਾਚਾ ਬਾਹਰ ਗਿਆ ਹੋਇਆ ਸੀ ਤੇ ਘਰ ਬੰਦ ਹੀ ਸੀ। ਬਾਗੀ ਨੇ ਘਰੋਂ ਚਾਚੇ ਦੇ ਘਰ ਦੀ ਚਾਬੀ ਲਈ ਤੇ ਚਾਚੇ ਦੇ ਘਰ ਵੀਰੋ ਨੂੰ ਲੈ ਕੇ ਚਲਾ ਗਿਆ। ਵੀਰੋ ਅੰਦਰੋਂ ਅੰਦਰੀ ਡਰ ਵੀ ਰਹੀ ਸੀ। ਬਾਗੀ ਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਲੈਣਾ, ਇਹੋ ਮੇਰਾ ਵਾਅਦਾ ਆ। ਉਹ ਆਪਣਾ ਦਿਲ ਪਹਿਲਾਂ ਹੀ ਬਾਗੀ ਨੂੰ ਦੇ ਚੁੱਕੀ ਸੀ ਤੇ ਅੱਜ ਤੋਂ ਉਹ ਪੂਰੀ ਤਰ੍ਹਾਂ ਬਾਗੀ ਦੀ ਹੋ ਗਈ। ਵੀਰੋ ਨੇ ਕਿਹਾ, ਬਾਗੀ, ਤੂੰ ਮੇਰੇ ਨਾਲ ਵਿਆਹ ਤੇ ਕਰਵਾ ਲਵੇਂਗਾ, ਮੁੱਕਰ ਤੇ ਨਹੀਂ ਜਾਵੇਂਗਾ ਨਾ? ਬਾਗੀ ਆਖਦਾ, ਮੈਂ ਘਰ ਗੱਲ ਕਰਦਾ ਆਂ ਆਪਣੇ ਬਾਪ ਨਾਲ ਵਿਆਹ ਦੀ। ਬਾਰ੍ਹਵੀਂ ਦੇ ਪੇਪਰ ਵੀ ਹੋ ਗਏ ਤੇ ਵੀਰੋ ਕਈ ਵਾਰ ਘਰੇ ਬਹਾਨਾ ਲਗਾ ਕੇ ਬਾਗੀ ਨਾਲ ਉਹਦੇ ਚਾਚੇ ਦੇ ਘਰੇ ਚਲੀ ਜਾਂਦੀ। ਬਾਗੀ ਨੂੰ ਆਖਦੀ ਕਿ ਤੂੰ ਕਦੋਂ ਆਪਣੇ ਬਾਪੂ ਨਾਲ ਆਪਣੇ ਵਿਆਹ ਦੀ ਗੱਲ ਕਰੇਂਗਾ? ਬਾਗੀ ਹਰ ਵਾਰ ਆਖ ਦਿੰਦਾ ਕਿ ਆਹ ਗੱਲ ਉਹ ਆਪਣੇ ਬਾਪੂ ਨੂੰ ਇਹੋ ਸਭ ਆਖਣ ਤੋਂ ਡਰਦਾ ਸੀ। ਬਾਗੀ ਨੇ ਸ਼ਹਿਰ ਕਾਲਜ ਵਿੱਚ ਦਾਖਲਾ ਲਿਆ ਸੀ ਤੇ ਵੀਰੋ ਨੇ ਨਰਸਿੰਗ ਵਿੱਚ। ਬਾਗੀ ਤੇ ਵੀਰੋ ਹੁਣ ਸ਼ਹਿਰ ਵੀ ਕਈ ਵਾਰ ਘੁੰਮਣ ਚਲੇ ਜਾਂਦੇ। ਬਾਗੀ ਨੇ ਇੱਕ ਦਿਨ ਆਪਣੇ ਬਾਪੂ ਨੂੰ ਆਖਿਆ ਕਿ ਮੈਂ ਇੱਕ ਕੁੜੀ ਨੂੰ ਪਿਆਰ ਕਰਦਾ ਆਂ ਤੇ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਇਹੋ ਗੱਲ ਸੁਣ ਬਾਗੀ ਦਾ ਬਾਪ ਗੁੱਸੇ ਵਿੱਚ ਆ ਗਿਆ। ਬਾਗੀ ਦੇ ਬਾਪ ਨੇ ਕਿਹਾ ਕਿ ਤੇਰਾ ਰਿਸ਼ਤਾ ਮੈਂ ਤੇਰੀ ਭੈਣ ਦੇ ਰਿਸ਼ਤੇ ਵੇਲੇ ਹੀ ਤੈਅ ਕਰ ਦਿੱਤਾ ਸੀ, ਤੇਰੇ ਜੀਜੇ ਦੇ ਰਿਸ਼ਤੇਦਾਰ ਦੀ ਕੁੜੀ ਨਾਲ, ਜਿਹਨੂੰ ਤੂੰ ਕੈਨੇਡਾ ਜਾ ਕੇ ਵਿਆਹ ਕਰਵਾ ਪੰਜਾਬ ਤੋਂ ਕੈਨੇਡਾ ਲੈ ਕੇ ਜਾਣਾ। ਸ਼ਾਇਦ ਤੈਨੂੰ ਵੀ ਇਹੋ ਗੱਲ ਦਾ ਪਤਾ ਹੈ, ਮੈਂ ਜ਼ੁਬਾਨ ਕੀਤੀ ਆ ਰਿਸ਼ਤੇਦਾਰੀ ਵਿੱਚ ਤੇ ਹੁਣ ਮੈਂ ਆਪਣੀ ਜ਼ੁਬਾਨ ਤੋਂ ਨਹੀਂ ਫਿਰਨਾ।
ਬਾਗੀ ਨੇ ਕਿਹਾ ਕਿ ਮੈਂ ਵੀ ਜ਼ਬਾਨ ਕੀਤੀ ਆ ਵੀਰੋ ਨਾਲ ਕਿ ਮੈਂ ਉਹਦੇ ਨਾਲ ਹੀ ਵਿਆਹ ਕਰਵਾਵਾਂਗਾ। ਇਹੋ ਸੁਣ ਬਾਗੀ ਦੇ ਬਾਪ ਨੇ ਬਾਗੀ ਦੇ ਮੂੰਹ ਤੇ ਥੱਪੜ ਮਾਰਿਆ ਤੇ ਆਖਿਆ ਕਿ ਤੇਰੇ ਵਿਆਹ ਦਾ ਫੈਸਲਾ ਮੈਂ ਕਰਾਂਗਾ, ਕਿੱਥੇ ਕਰਨਾ ਕਿੱਥੇ ਨਹੀਂ। ਬਾਗੀ ਦਾ ਵੀਜ਼ਾ ਆ ਗਿਆ ਸੀ ਤੇ ਉਹਦੇ ਬਾਪ ਨੇ ਉਹਦਾ ਘਰੋਂ ਜਾਣਾ ਬੰਦ ਕਰ ਦਿੱਤਾ ਸੀ। ਵੀਰੋ ਦੇ ਪਿੰਡ ਦੀ ਇੱਕ ਬਜ਼ੁਰਗ ਔਰਤ, ਜੋ ਕਿ ਆਪਣੇ ਸਮੇਂ ਦੀ ਮਸ਼ਹੂਰ ਦਾਈ ਸੀ, ਇੱਕ ਦਿਨ ਵੀਰੋ ਦੇ ਘਰ ਆਈ ਤੇ ਉਹਦੀ ਮਾਂ ਨੂੰ ਆਖਣ ਲੱਗੀ ਕਿ ਇੱਕ ਗੱਲ ਆ, ਗੱਲ ਜਰਾ ਪਰਦੇ ਵਾਲੀ ਆ, ਨੇੜੇ ਹੋ ਕੇ ਸੁਣ। ਵੀਰੋ ਦੀ ਮਾਂ ਦਾਈ ਦੇ ਕੋਲ ਨੂੰ ਮੰਜੇ ਤੇ ਬੈਠ ਗਈ ਤੇ ਦਾਈ ਆਖਦੀ ਕਿ ਤੇਰੀ ਧੀ ਵੀਰੋ ਦੇ ਪੈਰ ਭਾਰੀ ਆ। ਇਹੋ ਸੁਣ ਵੀਰੋ ਦੀ ਮਾਂ ਦੇ ਪੈਰਾਂ ਹੇਠੋਂ ਮਾਨੋ ਜ਼ਮੀਨ ਨਿਕਲ ਗਈ ਹੋਵੇ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।